ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਸਮਾਂ ਔਲਖ ਪਰਿਵਾਰ ਤੇ ਉਹਨਾਂ ਦਾ ਬੇਟਾ ਜੋ ਪੀਸੀਐਸ ਕਰਕੇ ਅੱਜ ਸਾਡੇ ਵਿੱਚ ਬਿਰਾਜਮਾਨ ਹੋਏ ਆ, ਆਪਣੇ ਘਰ ਵਿੱਚ ਐਂਟਰ ਹੋਏ ਆ ਔਰ ਲੋਕਾਂ ਦਾ ਸਾਰਿਆਂ ਦਾ, ਬੁੱਧੀਜੀਵੀਆਂ ਦਾ, ਪੋਲੀਟੀਕਲ ਲੀਡਰਾਂ ਦਾ ਤੇ ਇਲਾਕੇ ਦਾ ਇੱਕ ਇਕੱਠ ਉਹਨਾਂ ਨੂੰ ਜਿਹੜਾ ਉਹਨਾਂ ਨੇ welcome ਕੀਤਾ। ਇਸ ਸਮੇਂ ਤੇ ਮੈਂ ਜਿੱਥੇ ਆਪਣੀ ਵਾਰਡ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦਾ, ਉੱਥੇ ਜਿੱਥੇ ਔਲਖ ਪਰਿਵਾਰ ਨੂੰ ਇੱਕ ਵੱਡਾ ਮਾਣ ਮਿਲਿਆ, ਮੈਂ ਸਮਝਦਾ ਸਾਡਾ ਵਾਰਡ ਦਾ ਵੀ ਇਹਨਾਂ ਨੇ ਨਾਂ ਉੱਚਾ ਕੀਤਾ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਫਤਿਹ ਬੁਲਾਊਂਗਾ, ਗਲੀ ਮਹੱਲੇ ਵਾਲੇ ਜਿੰਨੇ ਵੀ ਸਾਡੇ ਹੋਰ ਵੀ ਸੱਜਣ ਸਾਰੇ ਇਹਨਾਂ ਦੇ ਰਿਸ਼ਤੇਦਾਰ ਲਵਪ੍ਰੀਤ ਜੀ ਦੇ ਆਏ ਹੋਏ ਆ, ਔਲਖ ਸਾਹਿਬ ਦੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜੇ ਮਾਣ ਵਾਲੀ ਗੱਲ ਆ ਜੀ। ਇਹ ਪਿਛਲੇ 1.5 ਸਾਲ ਦੇ ਵਿੱਚ, 1 ਸਾਲ ਦੇ ਵਿੱਚ ਕਪੂਰਥਲੇ ਦੇ ਵਿੱਚ ਇਹ ਚੌਥਾ ਪੰਜਵਾਂ ਜਿਹੜਾ ਅਹੁਦਾ ਹੈਗਾ, ਬਹੁਤ ਵੱਡਾ ਅਹੁਦਾ ਪੀਸੀਐਸ ਅਫਸਰ ਬਣ ਕੇ ਸਾਡੇ ਕੋਲ ਆਏ ਹੈਗੇ ਆ। ਤੇ ਇਹ ਮਹੱਲੇ ਵਾਸਤੇ ਵੀ, ਇਸ ਗਲੀ ਵਾਸਤੇ ਵੀ ਇਹ ਬੜੇ ਬੜੇ ਮਾਣ ਆ, ਕਪੂਰਥਲੇ ਵਾਸਤੇ ਵੀ ਬਹੁਤ ਮਾਣ ਵਾਲੀ ਗੱਲ ਆ। ਔਰ ਸਾਨੂੰ ਬੜਾ ਇਹ ਮਾਣ ਆ ਕਿ ਆਮ ਆਦਮੀ ਪਾਰਟੀ ਦੀ ਜਦੋਂ ਇਹ ਸਰਕਾਰ ਆਈ ਆ, ਉਸ ਟਰਮ ਦੇ ਵਿੱਚ ਇੱਕ ਇਮਾਨਦਾਰ ਸਰਕਾਰ ਦੀ ਟਰਮ ਦੇ ਵਿੱਚ ਇਮਾਨਦਾਰ ਅਫਸਰ ਸਾਡੇ ਵਿੱਚ ਜਿਹੜਾ ਆਇਆ ਹੈਗਾ। ਇਹਨਾਂ ਦਾ ਪਰਿਵਾਰ ਵੀ ਪੂਰਾ ਬੜੀ ਇਮਾਨਦਾਰੀ ਦੇ ਨਾਲ ਕੰਮ ਕਰ ਰਿਹਾ ਵਾ, ਸੇਵਾ ਵੀ ਕਰ ਰਿਹਾ ਹੈਗਾ, ਲੋਕ ਸੇਵਾ ਵੀ ਬੜੀ ਕਰਦੇ ਹੈਗੇ ਆ, ਧਾਰਮਿਕ ਸਮਾਗਮਾਂ ਦੇ ਵਿੱਚ ਵੀ ਬੜੀ ਸੇਵਾ ਕਰਦੇ ਆ ਔਲਖ ਸਾਹਿਬ। ਮੈਂ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੀ ਮਾਤਾ ਜੀ ਨੂੰ, ਇਹਨਾਂ ਦੇ ਹੋਰ ਜਿਹੜੇ ਬਜ਼ੁਰਗ ਹੈਗੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਇਹ ਜਿਹੜਾ ਮੌਕਾ ਆਪਣੇ ਕੋਲ ਆਇਆ। ਮੈਂ ਵੇਖਦਾ ਹੈਗਾ ਇਸ ਗਲੀ ਦੇ ਵਿੱਚ ਪਹਿਲਾਂ ਤੋਂ ਹੀ ਗਜ਼ਟਿਡ ਅਫਸਰ ਆ, ਪੀਸੀ ਅਫਸਰ, ਮੇਰੇ ਸਰ ਇੱਥੇ ਬੈਠੇ ਆ ਜੀ, ਮੈਂ ਇਹਨਾਂ ਨੂੰ ਪਛਾਣਿਆ, ਸਰ ਨੇ ਮੈਨੂੰ ਨਹੀਂ ਪਛਾਣਿਆ। ਇਹਨਾਂ ਦੇ ਕੋਲ ਮੈਂ ਪੜ੍ਹਿਆ ਹੋਇਆ, ਸੁਲਤਾਨਪੁਰ ਦੇ ਨਾਲ ਆਲੂਪੁਰ ਪਿੰਡ ਹੈਗਾ ਜੀ, ਸਾਡੇ ਸਕੂਲ ਦੇ ਵਿੱਚ ਟੀਚਰ। ਤੇ ਮੈਂ ਜਦੋਂ ਪੁਰਾਣੇ ਆਪਣੇ ਟੀਚਰ ਨੂੰ ਵੀ ਦੇਖਦਾ ਵਾਂ, ਤਹਿਸੀਲਦਾਰ ਸਾਹਿਬ ਇੱਥੇ ਰਿਟਾਇਰ ਖੜੇ ਹੈਗੇ ਆਪਣੀ ਇਸੇ ਗਲੀ ਦੇ ਵਿੱਚ, ਕਿੱਡੇ ਮਾਣ ਵਾਲੀ ਗੱਲ ਹੈਗੀ ਆ ਇਸ ਗਲੀ ਦੇ, ਅਜੀਤ ਨਗਰ ਮੁਹੱਲੇ ਦੀ ਇਸ ਗਲੀ ਦੇ ਵਿੱਚ ਹੀ ਕਿੰਨੇ ਅਫਸਰ ਹੋਰ ਵੀ ਹੈਗੇ ਆ। ਸੋ ਮੈਂ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਆਪਣੀ ਮੈਰਿਟ ਦੇ ਆਧਾਰ ਤੇ ਜਿਹੜੀ ਹੈਗੀ ਆ ਨੌਕਰੀ ਮਿਲੀ ਹੈਗੀ ਆ, ਜਿਨ੍ਹਾਂ ਨੇ ਮਿਹਨਤ ਕੀਤੀ ਹੈਗੀ ਆ, ਮਿਹਨਤ ਦਾ ਫਲ ਜਿਹੜਾ ਇਹਨਾਂ ਨੂੰ ਅੱਜ ਮਿਲਿਆ ਹੈਗਾ। ਸੋ ਮੈਂ ਦੁਬਾਰਾ ਤੋਂ ਫੇਰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਮੈਰਿਟ ਆਧਾਰ ਤੇ ਬਿਨਾਂ ਕਰਪਸ਼ਨ ਤੋਂ, ਕਰਪਸ਼ਨ ਰਹਿਤ ਜਿਹੜਾ ਹੈਗਾ ਵਾ ਆਉਣ ਵਾਲੀ ਅਫਸਰਸ਼ਾਹੀ ਨੌਜਵਾਨ ਪੀੜ੍ਹੀ ਦੇ ਵਿੱਚੋਂ ਜਿਹੜੀ ਆ ਰਹੀ ਸਾਡੇ ਕੋਲ।
ਕਹਿਣ ਦਾ ਮਤਲਬ ਕਿ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਾਰੇ ਮੇਰੇ ਮੁਹੱਲੇ ਦੇ ਵਸਨੀਕ ਜਾਂ ਮੇਰੇ ਸੱਜਣ ਮਿੱਤਰ ਸਾਰੇ ਇੱਥੇ ਵਧਾਈ ਦੇਣ ਆਏ ਆ ਜਾਂ ਖੁਸ਼ੀ ਜ਼ਾਹਰ ਕਰਨ ਆਏ ਆ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਔਰ ਇਹ ਜਿਹੜੀ ਪ੍ਰਾਪਤੀ ਆ, ਇਹ ਮਤਲਬ ਸਾਡੇ ਇਕੱਲੇ ਪਰਿਵਾਰ ਦੀ ਨਹੀਂ ਆ, ਇਹ ਬਹੁਤ ਸਾਰੀਆਂ ਸੱਜਣਾ ਮਿੱਤਰਾਂ ਦੀਆਂ ਅਸੀਸਾਂ, ਗਾਈਡੈਂਸ ਜਿਹੜੀ ਆ ਉਹਦੇ ਵਿੱਚ ਉੱਤੇ ਨਿਰਭਰ ਕਰਦਾ ਸੀਗਾ। ਔਰ ਬਹੁਤ ਸਾਡੇ ਮਹਾਂਪੁਰਖ ਖੜੇ ਬਾਬਾ ਜੀ, ਤੇ ਮੇਰਾ ਖਿਆਲ ਜਿੱਦਣ ਇਹਦਾ ਟੈਸਟ ਸੀ, ਮੈਂ ਇਹਨਾਂ ਨੂੰ ਤੜਕੇ 6 ਵਜੇ ਫੋਨ ਕੀਤਾ ਸੀ, ਮੈਂ ਕਿਹਾ ਅਰਦਾਸ ਕਰਨੀ ਤੁਸੀਂ, ਇਹਨਾਂ ਅਰਦਾਸਾਂ ਕੀਤੀਆਂ ਔਰ ਪੜ੍ਹਾਈ ਇਹਦੀ ਮਿਹਨਤ ਸੀ ਨਾਲ, ਬਾਕੀ ਪਰਿਵਾਰ ਦਾ ਸਹਿਯੋਗ, ਸੱਜਣਾ ਮਿੱਤਰਾਂ ਦਾ, ਸਾਰਿਆਂ ਦਾ ਸਹਿਯੋਗ, ਉਹਦਾ ਕਰਕੇ ਹੀ ਇਹ ਪ੍ਰਾਪਤੀ ਹੋਈ ਆ। ਔਰ ਮੈਂ ਸਭ ਤੋਂ ਜ਼ਿਆਦਾ ਜਿਹੜਾ ਵਾਹਿਗੁਰੂ ਜੀ ਦਾ ਸ਼ੁਕਰ ਕਰਦਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਕਿ ਜਿਨ੍ਹਾਂ ਨੇ ਮਾਣ ਬਖਸ਼ਿਆ। ਔਰ ਇਹ ਸਭ ਕੁਝ ਉਸ ਦਰ ਤੋਂ ਹੀ ਮਿਲਦਾ। ਉਸ ਦਰ ਦੀ ਕਿਰਪਾ ਹੋਵੇ ਤੇ ਪੜ੍ਹਿਆ ਜਾ ਸਕਦਾ, ਉਸ ਦਰ ਦੀ ਕਿਰਪਾ ਹੋਵੇ ਤੇ ਮਿਹਨਤ ਹੋ ਸਕਦੀ ਆ। ਔਰ ਇਹ ਸਾਰਾ ਗੁਰੂ ਮਹਾਰਾਜ ਦਾ ਜਿਹੜਾ ਆਸ਼ੀਰਵਾਦ ਆ ਸਾਡੇ ਪਰਿਵਾਰ ਤੇ। ਉਹਦੇ ਦਾ ਟੈਸਟ ਪੋਸਟਪੋਨਡ ਹੋਇਆ, ਦਿਲ ਛੱਡਦਾ ਸੀਗਾ, ਪਰ ਫਿਰ ਲੱਗ ਜਾਂਦਾ ਸੀ ਇੱਦਾਂ। ਤਕਰੀਬਨ ਇਹ 2022 ਦਾ ਅਪਲਾਈ ਕੀਤਾ ਸੀਗਾ, ਹੁਣ ਅੱਜ 25 ਆ ਗਈ ਆ। ਉਹਦੇ ਵਿੱਚ ਕਈ ਉਤਰਾਅ ਚੜ੍ਹਾਅ ਆਏ, ਕਈ ਕੁਛ ਆਇਆ, ਹੁਣ ਵੀ ਕਈ ਕੁਝ ਹੋਇਆ, ਜਿੱਦਾਂ ਇਹਨਾਂ ਦੀ ਅਪਾਇੰਟਮੈਂਟ ਹੋਣ ਤੋਂ ਬਾਅਦ ਵੀ ਬਹੁਤ ਕੁਝ, ਕਈ ਬੰਦੇ ਜਿਹੜੇ ਰਹਿ ਜਾਂਦੇ ਉਹ ਵੀ ਆਪਣਾ ਕਰਦੇ ਬੜਾ ਕੁਝ। ਤੇ ਪਰ ਫਿਰ ਵੀ ਗੁਰੂ ਮਹਾਰਾਜ ਨੇ ਜਿਹੜਾ ਆਸ਼ੀਰਵਾਦ ਸੀਗਾ ਜਾਂ ਸਿਰ ਤੇ ਮਿਹਰ ਦਾ ਹੱਥ ਸੀਗਾ, ਉਹ ਹਮੇਸ਼ਾ ਬਣਾਈ ਰੱਖਿਆ। ਉਹਨੂੰ ਮਤਲਬ ਜਿਹੜਾ ਬਹੁਤ ਹੌਸਲਾ ਦਿੱਤਾ ਇਹਨੂੰ ਬੱਚੇ ਨੂੰ ਤੇ ਇੱਥੋਂ ਤੱਕ ਪਹੁੰਚਿਆ। ਸੋ ਮੈਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਔਰ ਸ਼ੁਕਰਗੁਜ਼ਾਰ ਆ ਸਾਰੇ ਜਿਹੜੇ ਇੱਥੇ ਅੱਜ ਆਏ ਆ ਤੇ ਔਰ ਕਾਫੀ ਚਿਰ ਵੇਟ ਵੀ ਕੀਤੀ ਆ, ਉਹਦੇ ਵਾਸਤੇ ਮੈਂ ਗੁਸਤਾਖੀ ਚਾਹੁੰਦਾ, ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।